ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਤੁਸੀਂ ਇਸ ਵਕਤ ਆਰਜੇ ਹੈਪੀ ਸਿੰਘ ਚੈਨਲ ਤੋਂ ਵਲੌਗ ਵੇਖਦੇ ਪਏ ਆ, ਇਹ ਸਾਡੀ ਸਾਰੀ ਫੈਮਿਲੀ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਛੋਟੇ ਛੋਟੇ ਬੱਚਿਆਂ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਦਾ ਦਰਦ ਵੀ ਉਛਲਦਾ ਉਹਨਾਂ ਅੰਦਰ, ਇਹ ਭਾਵਨਾ ਵੀ ਆ ਤੇ ਸੋਚਦੇ ਆ ਵੀ ਅਸੀਂ ਸੇਫ ਘਰਾਂ 'ਚ ਬੈਠੇ, ਉੱਚੇ ਘਰਾਂ 'ਚ ਬੈਠੇ ਆ, ਸਾਨੂੰ ਕੋਈ ਦੁੱਖ ਤਕਲੀਫ ਨਹੀਂ। ਪਰ ਗਰਾਊਂਡ ਲੈਵਲ ਤੇ ਆਪਣੀ ਫੈਮਿਲੀਜ਼ ਲੈ ਕੇ ਆ ਕੇ ਉਹਨਾਂ ਪਰਿਵਾਰਾਂ ਦੇ ਨਾਲ ਤੁਸੀਂ ਆ ਕੇ ਦੁੱਖ ਸੁੱਖ ਵੰਡਾਉਣੇ, ਉਹਨਾਂ ਦੇ ਘਰ ਦੇਖਣੇ, ਚੋਂਦੀਆਂ ਛੱਤਾਂ ਦੇਖਣੀਆਂ, ਬੈਠੀਆਂ ਹੋਈਆਂ ਨੀਹਾਂ ਦੇਖਣੀਆਂ ਜੋ ਘਰ ਡਿੱਗਣ ਦੇ ਕਿਨਾਰੇ ਆ, ਔਰ ਲੇਡੀਜ਼ ਨੂੰ ਲੇਡੀਜ਼ ਸਮਝ ਸਕਦੀ ਆ। ਸੋ ਸਾਡੇ ਘਰੇ ਮਾਤਾਵਾਂ, ਸਾਡੀਆਂ ਭੈਣਾਂ ਕਹਿੰਦੀਆਂ ਕਿ ਵੀਰੇ, ਆਪਾਂ ਵੀ ਸਾਰੇ ਜਾਣਾ ਹੈ ਤੇ ਉੱਥੇ ਜਿੰਨੀ ਹੋ ਸਕਦੀ ਆ ਸੇਵਾ ਕਰਕੇ ਆਉਣੀ ਹੈ। ਦੇਖੋ, ਸੇਵਾ, ਪੈਸਾ, ਰੋਟੀ ਪਾਣੀ ਇੱਕ ਪਾਸੇ, ਦਰਦ ਵੰਡਾਉਣਾ ਸਭ ਤੋਂ ਵੱਡਾ। ਸਮਾਂ ਅੱਜ ਦਾ ਬਾਬੇ ਅੱਜ ਕੱਲ੍ਹ ਇਦਾਂ ਆ, ਕਿਸੇ ਦੇ ਮੋਢੇ ਰੱਖ ਕੇ 2 ਮਿੰਟ ਰੋਣਾ ਰੋ ਲਈਏ ਤੇ ਬੰਦਾ ਰੱਬ ਬਣ ਜਾਂਦਾ। ਸੋ ਇਸ ਕਰਕੇ ਸਾਰੀ ਸਾਡੀ ਫੈਮਿਲੀ, ਪਿੱਛੇ ਵੀ ਗੱਡੀਆਂ ਤੁਹਾਨੂੰ ਜਿੰਨੀ ਅਸੀਂ ਮੇਰੀ ਵੀਡੀਓਜ਼ ਦੇਖੀਆਂ ਨੇ, ਸਾਰੀ ਸਾਰੀ ਫੈਮਿਲੀ ਆਈ ਹੋਈ ਆ। ਇਹੀ ਘਰ ਦੇ ਮੈਂਬਰ ਕਿ ਅਸੀਂ ਉਹ ਗਰਾਊਂਡ ਲੈਵਲ ਤੇ ਹਾਲਾਤ ਵੇਖੀਏ ਤੇ ਮਹਿਸੂਸ ਕਰ ਸਕੀਏ ਕਿ ਅਸੀਂ ਸੇਫ ਹਾਂ, ਸਾਨੂੰ ਉਸ ਪਰਮਾਤਮਾ ਨੇ, ਖੁਦਾ ਨੇ, ਕੁਦਰਤ ਨੇ, ਯੂਨੀਵਰਸ ਨੇ ਸੇਫ ਰੱਖਿਆ ਹੋਇਆ। ਪਰ ਜਿੱਥੇ ਪੰਜਾਬ, ਪੰਜਾਬੀਅਤ, ਕੌਮ ਦੀ ਗੱਲ ਆ ਜਾਂਦੀ ਤੇ ਭੀੜ ਪੈ ਜਾਂਦੀ ਆ, ਉੱਥੇ ਫਿਰ ਇੱਕ ਵਾਰੀ ਤਨ ਦੇਹੀ ਨਾਲ ਸਭ ਨਾ ਖੜੋ। ਸੋ ਅੱਗੇ ਜਾ ਕੇ ਤੁਹਾਨੂੰ ਪੂਰੀ ਵਲੌਗਿੰਗ, ਸਾਰੀ ਵੀਡੀਓ ਰਹੀ, ਸਾਰੀ ਪਰਿਵਾਰਾਂ ਨਾਲ ਮਿਲਾਉਂਦੇ ਆ।
ਚੱਲ ਕੇ ਗਿਆ ਅੰਦਰੋਂ ਪਾਣੀ ਨਾ।
ਨਹੀਂ, ਹਜੇ ਕੋਈ ਨਹੀਂ ਆਇਆ। ਨਹੀਂ, ਹਜੇ ਕੋਈ ਨਹੀਂ, ਕੋਈ ਨਹੀਂ।
ਸਰਕਾਰ ਵੱਲੋਂ ਕੋਈ ਮਦਦ ਆਈ ਨਹੀਂ?
ਨਹੀਂ, ਕੋਈ ਨਹੀਂ ਆਇਆ ਵੀਰੇ।
ਸਰਕਾਰ ਵੱਲੋਂ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ। ਐਵੇਂ ਅਸੀਂ ਕਹਿ ਦਈਏ ਵੀ ਆਇਆ ਸਾਡੇ ਕੋਲ ਨਹੀਂ।
ਲੈ ਆਓ ਜੀ। ਆਹ ਦੋ ਬੀਬੀਆਂ ਨੂੰ। ਸਾਡੀ ਸੰਸਥਾ ਹੈ ਜੀ ਲੋਕ ਇਨਸਾਫ ਮੰਚ, ਉਹਦੇ ਵੱਲੋਂ ਆ ਜੀ ਇਹ।
Okay sir.
ਚਾਹ ਪਿਲਾਈਏ?
ਹਾਂ ਬਾਈ, ਸਾਰੇ ਅੰਦਰ ਐਂਟਰ ਹੋ ਜਾਓ। ਇਹ ਇਹਨਾਂ ਨੇ ਜਿੱਦਾਂ ਕਿ ਦਾਣੇ ਬਾਈ ਉਹਨਾਂ ਦੇ ਆਪਾਂ ਕੱਲ ਚੱਕ ਕੇ ਗੱਡੀ। ਪ੍ਰਧਾਨ ਸਾਹਿਬ ਜੀ, ਆਪਣੇ ਉਹੀ ਘਰ ਇੱਥੇ ਆਪਣੀ ਗੁੱਡੀ ਪੂਰੀ ਹੋਈ ਸੀਗੀ। ਹਾਂਜੀ, ਹਾਂਜੀ। ਠੀਕ ਹੈ ਬਾਈ। ਕੀ ਹਾਲ ਹੈ ਵੀਰੇ? ਕੀ ਨਾਮ ਹੈ? ਤਰਪਾਲ ਵੀਰੇ ਲੈ ਲਿਓ, ਤੁਹਾਡੇ ਕੰਮ ਆ ਜਾਊਗੀ।
ਠੀਕ ਹੈ।
ਹਾਂ। ਹਾਂ, ਸਾਹਮਣੇ ਖੜ੍ਹ ਜਾਓ, ਇੱਥੋਂ ਸ਼ਾਟ ਲੈਣਾ ਭਾਈ। ਤੁਸੀਂ ਲੇਡੀਜ਼ ਪਲੀਜ਼ ਬੇਸ਼ੱਕ ਅੰਦਰ ਚੱਲ ਜਾਇਆ ਕਰੋ। ਹਾਂਜੀ।
ਬੀਬੀਆਂ ਲੈ ਜਾਓ ਨਾ।
ਆਜੋ ਬੀਬੀ। ਤੁਸੀਂ ਸਰ ਇੱਧਰ ਹਾਂ, ਇਹਨੂੰ ਆ ਜਾਓ ਜੀ। ਬੀਬੀ, ਤਰਪਾਲਾਂ ਤੁਹਾਡੇ ਲੋੜ ਵਾਸਤੇ, ਲੋੜ ਪਈ ਤਾਂ ਲੈ ਲਿਓ, ਚਾਹੇ ਛੱਤ। ਇੱਕ ਹੋਰ ਚਾਹੀਦੀ ਹੈ ਜੀ?
ਦੋ ਨੇ।
ਤੁਹਾਨੂੰ ਦੋ ਚਾਹੀਦੀਆਂ ਇੱਥੇ?
ਮੰਚ ਵੱਲੋਂ ਜਿੱਦਾਂ ਅਸੀਂ ਜਿਹੜਾ ਇਹ ਯੋਗਦਾਨ ਥੋੜ੍ਹਾ ਥੋੜ੍ਹਾ ਕਰਕੇ ਪਾਇਆ ਆ, ਤੇ ਇਹ ਅਸੀਂ ਜਿੱਦਾਂ ਜਿਨ੍ਹਾਂ ਦੇ ਐਨ ਜਿੱਦਾਂ ਹੁਣ ਤੁਹਾਡੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਅਸੀਂ ਉਹਨਾਂ ਦੇ ਜਿੱਦਾਂ ਹੈਲਪ ਕਰ ਰਹੇ ਆ ਵੀ ਚਲੋ ਅਸੀਂ ਲੋਕਾਂ ਦੇ ਸਹਾਰੇ ਜਿੱਦਾਂ ਅਸੀਂ ਤੁਹਾਡੀ ਜੋ
ਇੱਧਰ ਮਾੜਾ ਦੇਖੋ, ਇੱਧਰ ਤਾਂ ਕਹਿੰਦੇ ਦੋ ਚਾਹੀਦੀ ਨੇ ਬੀਬੀ, ਕੱਪੜਾ ਸੁੱਕਾ ਰਹਿ ਜੂਗਾ।
ਜੀ ਨਾ ਹੋਵੇ ਨਾ, ਫਿਰ ਹੁੰਦਾ।
ਹਾਂਜੀ। ਹਾਂਜੀ, ਏਦਾਂ ਨਾ ਕਰੋ ਕੋਈ।
ਮੁੰਡਾ ਗੁਜ਼ਰ ਗਿਆ ਹੁਣ ਪਿੱਛੇ।
ਅੱਛਾ, ਮੁੰਡਾ ਪੂਰਾ ਹੋ ਗਿਆ ਜੀ?
ਕਰ ਸਕਦੇ।
ਸਾਡੇ ਕੋਲ ਪੰਜ ਸੀ, ਦੋ ਮੁੰਡੇ ਸੀ।
ਅੱਛਾ ਜੀ।
ਤੇ ਤਿੰਨ ਕੁੜੀਆਂ ਸੀ।
ਮੁੰਡੇ ਕਿੰਨੇ?
ਤੇ ਚਾਰ।
ਹੁਣ ਮੁੰਡਾ ਰਹਿ ਗਿਆ।
ਮੁੰਡਾ ਇੱਕੋ ਹੀ ਹੈ, ਉਹ ਰਹਿੰਦਾ ਹੈ।
ਉਹਦੇ ਵਿੱਚ ਕੋਠੇ ਸਾਰੇ ਚੋਂਦੇ ਪਏ।
ਦੇਖ ਬੇਬੇ, ਡਰ ਡੇ ਕੇ ਕੋਈ ਜ਼ੋਰ ਨਹੀਂ ਹੁੰਦਾ, ਪਰ ਅਸੀਂ ਐਜ਼ ਏ ਭੈਣ ਭਰਾ ਵਾਂਗੂ ਨਾਲ ਖੜਨ ਦੀ ਕੋਸ਼ਿਸ਼ ਕੀਤੀ ਵੀ ਜਿੰਨਾ ਕੁ ਤਿਲ ਫੁੱਲ ਦੇ ਕੇ ਜਾਈਏ।
ਇਹਨਾਂ ਨਹੀਂ, ਜਾਂਦੀ ਰਹਿੰਦੀ ਹੈ, ਚਾਹ ਪਾਣੀ ਪੀ ਪੀ ਲਓ।
ਚਾਹ ਬਣਾਉਂਦੀ।
ਹਾਂ ਨਾ ਬੇਬੇ, ਬਸ, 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 ਚਾਹ ਪਾਣੀ ਕੋਈ ਗੱਲ ਨਹੀਂ। ਇਹ ਤੁਸੀਂ ਪਤਾ ਨਹੀਂ ਕਿੱਦਾਂ ਇਹਨਾਂ ਹਾਲਾਤਾਂ ਵਿੱਚ ਤੁਸੀਂ ਮਤਲਬ ਹੜ੍ਹਾਂ 'ਚ ਜ਼ਿੰਦਗੀ ਕੱਟਣ ਡਏ ਆ, ਤੁਸੀਂ ਚਾਹ ਪਾਣੀ ਪੁੱਛ ਲਿਆ, ਸਾਡੇ ਲਈ ਬਸ ਇਹੀ ਬਹੁਤ ਹੈ ਜੀ। ਇਹ ਆ ਜੀ ਉਹ ਸਾਡਾ ਪੰਜਾਬ, ਜਿਹਨੂੰ ਜੀ ਪੰਜਾਬ ਦੀ ਅਸਲ ਤਸਵੀਰ ਆ। ਪਤਾ ਨਹੀਂ ਘਰਾਂ ਦੇ ਹਾਲਾਤ ਵੇਖ ਲਓ, ਅੰਦਰੋਂ ਛੱਤਾਂ ਕੋਈ ਡਿੱਗਣ ਤੇ ਆ, ਕੋਈ ਚੋਣ ਤੇ ਆਈਆਂ ਹੋਈਆਂ, ਠੀਕ ਹੈ। ਇਹ ਸਾਰਾ ਸੈਲਾਬ ਚੜ੍ਹਿਆ ਹੋਇਆ, ਇੱਥੇ ਪਾਣੀ ਆ ਜਾਂਦਾ ਹੜ੍ਹ ਦਾ। ਤੇ ਬੇਬੇ ਦੇ ਸ਼ਬਦ ਇਹੀ ਸੀਗੇ ਕਿ ਚਾਹ ਪੀ ਲਓ। ਇਹ ਆਪਣਾ ਉਹੀ ਆ ਜਿਹਨੂੰ ਕਹਿੰਦੇ ਵੀ ਅਸੀਂ ਅਸਲ ਪੰਜਾਬ ਦੀ ਤਸਵੀਰ। ਇਹਨੇ ਤਰਪਾਲ ਲੈ ਕੇ ਆਂਦੀ ਆ, ਜਦੋਂ ਲੋੜ ਪਈ ਤਾਂ ਕਿਤੇ ਸਮਾਨ ਸਮੂਨ ਢੱਕਣ ਨੂੰ ਵਰਤ ਲਿਓ। ਤਰਪਾਲ ਫੜ ਲਈ। ਠੀਕ, ਆਉਣਾ ਵੀਰੇ, ਹੁਣ ਬਸ ਆ ਗਏ, ਆ ਗਏ ਬੇਬੇ, ਆ ਗਏ। ਪ੍ਰਧਾਨ ਸਾਹਿਬ, ਜੋ ਇਹ ਹਾਲਾਤ ਪੰਜਾਬ ਦੇ ਲੋਕਾਂ ਦੇ, ਖਾਸ ਕਰਕੇ ਜਜ਼ਬਾਤਾਂ ਦੇ ਬਣੇ ਹੋਏ ਆ, ਸਾਡੇ ਜਜ਼ਬਾਤੀ ਲੋਕ ਹਰੇਕ ਨਾਲ ਖੜ੍ਹ ਵੀ ਜਾਂਦੇ ਆ ਤੇ ਕਈ ਵੇਲੇ ਆ ਕੇ ਵੱਡੇ ਵੱਡੇ ਸਟੈਂਡ ਇਤਿਹਾਸਕ ਤੌਰ ਤੇ ਦੇਖੇ ਲੈ ਵੀ ਜਾਂਦੇ ਆ। ਪਰ ਇਸ ਵਕਤ ਜਜ਼ਬਾਤਾਂ ਦੇ ਪੱਖੋਂ ਗੱਲ ਕਰੀਏ ਤਾਂ ਲੋਕਾਂ ਦਾ ਕੀ ਸਟੇਟਸ ਆ? ਹੜ੍ਹ ਪੀੜਤ ਜੋ ਲੋਕ ਹੈਗੇ ਆ, ਉਹ ਸਰਵਾਈਵ ਕਿਵੇਂ ਕਰ ਰਹੇ ਆ?
ਦੇਖੋ, ਅਸਲ ਦੇ ਵਿੱਚ ਅੱਜ ਜਿੱਥੇ ਅਸੀਂ ਖੜ੍ਹੇ ਆਂ, ਉਹ ਨਵਾਂ ਖਹਿਰਾ ਬੇਟ ਆ, ਨਾਲ ਲੱਗਦਾ ਸੰਗੋਵਾਲ ਆ ਤੇ ਨਾਲ ਮੀਓ ਮੌ ਸਾਹਿਬ ਆ। ਤੇ ਇੱਥੇ ਜਿਹੜੇ ਆ ਲੋਕ ਆ, ਭਾਵਾਂ ਦੀ ਇਹ ਹੜ੍ਹਾਂ ਦੀ ਮਾਰ ਵਿੱਚ ਆਏ ਹੋਏ ਆ, ਪਾਣੀ ਇਹਨਾਂ ਦੇ ਦਰਵਾਜ਼ਿਆਂ ਨੂੰ ਦਸਤਕ ਦੇ ਗਿਆ, ਤੇ ਫਿਰ ਵੀ ਮੰਨ ਲਓ ਅੱਜ ਲੋਕ ਹੌਸਲੇ ਦੇ ਵਿੱਚ ਆ। ਅਸੀਂ ਅੱਜ ਦੇਖਣ ਆਏ ਆ, ਮਕਾਨ ਚੋ ਰਹੇ, ਲਗਾਤਾਰ ਬਾਰਿਸ਼ ਹੋ ਰਹੀ ਆ, ਮਕਾਨ ਚੋ ਰਹੇ, ਫਿਰ ਵੀ ਲੋਕ ਜਿਹੜੇ ਆ ਇੱਥੇ ਦੇ ਆ, ਸਾਨੂੰ ਚਾਹ ਪਾਣੀ ਪੁੱਛ ਰਹੇ ਆ। ਬੜੀ ਕਮਾਲ ਦੀ ਗੱਲ ਆ, ਇੰਨੀ ਮੁਸੀਬਤ ਦੇ ਵਿੱਚ ਹੋਣ, ਅਸੀਂ ਉਹਨਾਂ ਨੂੰ ਦੇਖ ਕੇ, ਜਿਹੜੇ ਪੰਜਾਬੀ ਆ, ਪੰਜਾਬੀਆਂ ਦਾ ਖੂਨ ਆ, ਉਹ ਹਮੇਸ਼ਾ ਹੀ ਉਬਾਲੇ ਖਾਂਦਾ ਆ ਵੀ ਜੇ ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀ ਅਸੀਂ ਰਾਖੀ ਕਰੀਏ, ਉਹਨਾਂ ਨੂੰ ਦੇਖੀਏ, ਉਹਨਾਂ ਦੀ ਦੇਖਭਾਲ ਕਰੀਏ। ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਵੀ ਅੱਜ ਬੜੀ ਮਤਲਬ ਕਿਤੇ ਖੁਸ਼ੀ ਵੀ ਹੁੰਦੀ ਆ, ਉੱਥੇ ਮਹਿਸੂਸ ਵੀ ਕਰਦੇ ਆ ਵੀ ਜਿਹੜੇ ਲੋਕ ਇਹ ਅੱਜ ਉਹ ਮੁਸੀਬਤ ਦੇ ਵਿੱਚ ਫਸੇ ਹੋਏ ਆ, ਉਹਨਾਂ ਦੀ ਅੱਜ ਮਦਦ ਕਰਨ ਦੇ ਲਈ ਅਸੀਂ ਭਾਵੇਂ ਉੱਚੀਆਂ ਜਗ੍ਹਾ ਤੇ ਰਹਿ ਰਹੇ ਆ, ਅਸੀਂ ਸਾਡੇ ਦਰਮਿਆਨ ਲਾਗੇ ਸਾਗੇ ਪਾਣੀ ਆਉਂਦਾ ਵੀ ਨਹੀਂਗਾ, ਫੇਰ ਵੀ ਮੰਨ ਲਓ ਅਸੀਂ ਸੋਚਦੇ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ।
ਪ੍ਰਧਾਨ ਸਾਹਿਬ, ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ ਆ ਕਿ ਸਾਨੂੰ ਇੱਥੋਂ ਦੇ ਜਿਹੜੇ ਪੀੜਤ ਲੋਕ ਆ, ਇਹ ਵਕਤ ਦੇ ਮਾਰੇ ਹੋਏ ਤੇ ਹਾਲਾਤਾਂ ਦੇ ਸਤਾਏ ਹੋਏ ਲੋਕਾਂ ਨੇ ਸਾਨੂੰ ਚਾਹ ਪਾਣੀ ਪੁੱਛਿਆ। ਨਹੀਂ ਤਾਂ ਇਹ ਜਿਹੜਾ ਕਹਿੰਦਾ ਕਿ ਜਜ਼ਬਾ ਆ, ਇਹ ਹਿੰਮਤ, ਮੈਂ ਕਹਿੰਦਾ ਪ੍ਰਧਾਨ ਸਾਹਿਬ, ਪੰਜਾਬੀਆਂ ਕੋਲ ਹੀ ਆਪਣੇ।
ਬਿਲਕੁਲ ਜੀ, ਬਿਲਕੁਲ, ਪੰਜਾਬੀਆਂ ਕੋਲ ਇਹ ਹਿੰਮਤ, ਜਿਹੜੇ ਪੰਜਾਬੀ ਪੰਜਾਬੀਆਂ ਦੀ ਰਾਖੀ ਕਰਦੇ ਆ ਤੇ ਨਾਲ ਨਾਲ ਉਹਨਾਂ ਦੀ ਹੈਲਪ ਕਰਦੇ ਆ।
ਹੈਲਪ ਕਰਦੇ।
ਅੱਜ ਬਹੁਤ ਸਾਰੀਆਂ ਸੰਸਥਾਵਾਂ ਆ, ਜਥੇਬੰਦੀਆਂ ਆ, ਜਿਹੜੀਆਂ ਸਰਕਾਰ ਤੋਂ ਹਟ ਕੇ ਮਦਦ ਕਰ ਰਹੀਆਂ ਆ। ਕੋਈ ਦਵਾਈਆਂ ਵੰਡ ਰਿਹਾ, ਕੋਈ ਤਰਪਾਲਾਂ ਵੰਡ ਰਿਹਾ, ਕੋਈ ਪਾਣੀ ਵੰਡ ਰਿਹਾ। ਸਾਰੇ ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ, ਉਹ ਬੜੇ ਗੰਭੀਰ ਆ। ਜਿੱਥੇ ਸਰਕਾਰ ਉਹਨਾਂ ਦੀ ਸਾਰ ਨਹੀਂ ਲੈ ਰਹੀ, ਉੱਥੇ ਜਿਹੜੀਆਂ ਧਾਰਮਿਕ ਸਥਾਨ, ਜਥੇਬੰਦੀਆਂ ਆ, ਜਿਹੜੀਆਂ ਮੰਨ ਲਓ ਆਪਣੀਆਂ ਸਮਾਜਿਕ ਜਥੇਬੰਦੀਆਂ ਆ, ਇਹ ਕੰਮ ਕਰ ਰਹੀਆਂ ਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਿਹੜੇ ਦਾਨੀ ਸੱਜਣ ਆ, ਉਹ ਵੀ ਹੈਲਪ ਕਰ ਰਹੇ ਆ। ਇਸ ਕਰਕੇ ਅਸੀਂ ਅੱਜ
ਪ੍ਰਧਾਨ ਸਾਹਿਬ, ਇਹ ਇਤਿਹਾਸਕ ਪੱਖੋਂ ਵੀ ਬੜਾ ਸੌਖਾ ਜਿਹਾ ਦੇਖਿਆ ਜਾ ਸਕਦਾ, ਚਾਹੇ ਮਾਰ 47 ਦੀ ਹੋਵੇ, ਚਾਹੇ 88 ਵਾਲੇ ਹੜ੍ਹ ਦੀ ਹੋਵੇ ਤੇ ਚਾਹੇ ਕਰੋਨਾ ਵਾਲੀ ਮਾਰ ਵੀ ਆਪਾਂ ਗਿਣ ਸਕਦੇ ਹਾਂ ਤੇ ਹੁਣ 25 ਦਾ ਮਾਹੌਲ ਚੱਲਦਾ ਪਿਆ। ਇੱਥੇ ਜਦੋਂ ਵੀ ਵਕਤ ਪਿਆ ਇਹਨਾਂ ਲੋਕਾਂ ਤੇ, ਆਪਾਂ ਵੀ ਹੋ ਸਕਦੇ ਆ, ਸਾਰੇ ਹੋ ਸਕਦੇ ਆ, ਪਰ ਜਿਹੜੇ ਲੋਕ ਘਰਾਂ 'ਚ ਸੇਫ ਬੈਠੇ, ਜਿਸ ਨੂੰ ਯੂਨੀਵਰਸ ਨੇ, ਕੁਦਰਤ ਨੇ, ਪਰਮਾਤਮਾ ਨੇ ਸੇਫ ਰੱਖਿਆ। ਤੁਸੀਂ ਬੰਦ ਕਮਰਿਆਂ 'ਚ, ਏਸੀ 'ਚ ਬੈਠੇ ਹੋ, ਸੋਹਣੇ ਗੱਦਿਆਂ ਤੇ ਬੈਠੇ ਆ, ਸੋਹਣੇ ਘਰਾਂ 'ਚ ਬੈਠੇ ਆ, ਤੁਸੀਂ ਸ਼ੁਕਰ ਮਨਾਓ ਉਸ ਖੁਦਾ ਦਾ ਕਿ ਵਧੀਆ ਤੁਸੀਂ ਆਪਣੀ, ਬੀ ਕੇਅਰਫੁਲ ਆ ਤੁਸੀਂ, ਹੈ ਨਾ, ਆਪਣੇ ਆਪ ਨੂੰ ਲੈ ਕੇ ਤੁਹਾਨੂੰ। ਪਰ ਇਹ ਸਮੇਂ ਉਹ ਸਮਾਂ ਆ ਕਿ ਤੁਸੀਂ ਵੱਧ ਤੋਂ ਵੱਧ, ਤੁਸੀਂ ਜੇ ਤਨਦੇਹੀ ਦੇ ਨਾਲ ਜੇ ਕਿਤੇ ਪੈਸੇ ਨਹੀਂ ਦੇ ਸਕਦੇ, ਪੈਸਾ ਉੱਥੇ ਬਹੁਤ ਛੋਟਾ ਰਹਿ ਜਾਂਦਾ। ਤੁਸੀਂ ਨਾ ਕਿਸੇ ਦੇ ਨਾਲ ਦੋ ਸ਼ਬਦ ਉਸ ਨਾਲ ਉਸ ਵਕਤ ਇਹ ਸਾਂਝੇ ਕਰ ਲਓ ਕਿ ਤੇਰਾ ਹਾਲ ਕੀ ਆ, ਤੇ ਮੂਹਰੇ ਬੰਦਾ, ਸਾਡਾ ਪੰਜਾਬੀ ਬੰਦਾ, ਭਾਈਚਾਰਾ ਇੰਨਾ ਵੀ ਨਹੀਂ ਹੈਗਾ, ਉਹ ਮੁੜ ਕੇ ਚਾਹ ਹੀ ਪੁੱਛੂਗਾ। ਸੋ ਇਹ ਸਾਨੂੰ ਅੱਜ ਸਾਡਾ ਇਹ ਆ ਸਾਡਾ ਅਸਲ ਪੰਜਾਬ ਦੀ ਤਸਵੀਰ। ਪੰਜਾਬ ਦੀ ਅਸਲ ਤਸਵੀਰ ਉਹ ਨਹੀਂ ਕਿ ਬੜ੍ਹਕਾਂ ਮਾਰਤੀਆਂ, ਬੰਦੇ ਵੱਢ ਤੇ, ਕਿਰਪਾਨਾਂ ਆ ਗਈਆਂ, ਗੋਲੀਆਂ ਚੱਲ ਗਈਆਂ। ਪੰਜਾਬ ਦੀ ਇੱਕ ਤਸਵੀਰ ਉਹ ਵੀ ਆ ਜਿੱਥੇ ਹਾਕਮ ਨਹੀਂ ਪਹੁੰਚਦਾ, ਸਰਕਾਰ ਨਹੀਂ ਪਹੁੰਚਦੀ, ਉੱਥੇ ਪੰਜਾਬੀ ਭਾਈਚਾਰਾ ਪਹੁੰਚਦਾ ਆ। ਇਹ ਸਾਡੇ ਨਾਲ ਪ੍ਰਧਾਨ ਸਾਹਿਬ ਖੜੇ ਹੋਏ ਆ, ਸਾਡੇ ਹੋਰ ਜੇ ਚਿੱਟੀਆਂ ਦਾੜ੍ਹੀਆਂ ਜਿੰਨੇ ਸਾਡੇ ਬਜ਼ੁਰਗ ਹੈ, ਕਹਿੰਦੇ ਆ ਵੀ ਵਕਤ ਅਸੀਂ ਬਹੁਤ ਦੇਖਿਆ, ਹੈਪੀ ਸਿਆਂ, ਸਮਾਂ ਇਹੋ ਜਿਹਾ ਬਹੁਤ ਦੇਖਿਆ ਜਿੱਥੇ ਹਮੇਸ਼ਾ ਕੰਮ ਹਾਕਮ ਨਾਲੋਂ ਭਾਈਚਾਰਾ ਵੱਧ ਕੰਮ ਆਇਆ।
ਬਿਲਕੁਲ ਜੀ, ਬਿਲਕੁਲ।
ਹਾਂਜੀ। ਸੋ ਹਾਂਜੀ, ਸਾਡਾ ਜੋ ਵੀਡੀਓ ਦਾ, ਸਾਡਾ ਜੋ ਵਲੌਗਿੰਗ ਹੈ, ਅਸੀਂ ਇੱਕ ਪਰਿਵਾਰ ਵਾਂਗੂ ਆ, ਜਿਵੇਂ ਸਾਡੇ ਰਿਸ਼ਤੇਦਾਰਾਂ ਵਿੱਚ ਕਿਤੇ ਕੋਈ ਭਾਰੀ ਪੈ ਜਾਏ, ਅਸੀਂ ਇਕੱਠੇ ਹੋ ਕੇ ਜਾਂਦੇ ਆ। ਐਂ ਸਾਡੀਆਂ ਮਾਵਾਂ, ਭੈਣਾਂ, ਸਾਡੇ ਜਿੰਨੇ ਵੀ ਸੱਜਣ ਮਿੱਤਰ ਭੈਣ ਭਰਾ, ਉਹ ਪਰਿਵਾਰਾਂ ਦੇ ਨਾਲ ਖੜਨ ਆਏ ਆ, ਪੁੱਛਣ ਆਏ ਆ ਵੀ ਕਿਵੇਂ ਆ। ਘਰਾਂ ਦੇ ਹਾਲਾਤ ਬਹੁਤ ਔਖੇ ਆ ਜੀ, ਬਹੁਤ ਦੁੱਭਰ ਹਾਲਾਤ ਆ। ਤੇ ਇਹਨਾਂ ਦੁੱਭਰ ਹਾਲਾਤਾਂ ਵਿੱਚ ਲੋਕ ਕਿਵੇਂ ਸਰਵਾਈਵ ਕਰ ਰਹੇ ਆ, ਧੰਨ ਦੇ ਲੋਕ ਆ, ਜਿੱਥੇ ਸਰਕਾਰ ਵੀ ਨਾ ਹੋਵੇ ਤੇ ਇੱਥੇ ਰਾਤ ਨੂੰ ਲਾਈਟ ਵੀ ਕੱਟੀ ਜਾਂਦੀ ਆ ਪ੍ਰਧਾਨ ਸਾਹਿਬ, ਤੇ ਲਾਈਟ ਤੋਂ ਬਿਨਾਂ ਬੰਦੇ ਕਿਵੇਂ ਸਰਵਾਈਵ ਕਰਦੇ ਆ, ਬਹੁਤ ਮਤਲਬ ਸੋਚ ਤੋਂ ਪਰੇ ਦੀ ਗੱਲ ਆ। ਬੇਬੇ, 88 ਦੇ ਹੜ੍ਹ ਵਿੱਚ ਉਦੋਂ ਵੀ ਏਦਾਂ ਦੁੱਖ ਸਾਰਾ ਦੇਖਿਆ?
ਹਾਂ, ਏਦਾਂ ਹੀ ਵੇਖਿਆ ਹੈ, ਬਹੁਤ ਵੇਖਿਆ ਦੁੱਖ ਤਾਂ।
ਅੱਛਾ।
ਏਦਾਂ ਹੀ ਬਸ ਹਾਲਤ ਮੰਦੀ ਹੋ ਜਾਂਦੀ ਹੈ। ਹਾਂ। ਨਾ ਹੁਣ ਅਸੀਂ ਬਾਹਰ ਅੰਦਰ ਜਾਵਣ ਨੂੰ, ਨਾ ਕੁਛ।
ਕਿੰਨੀ ਉਮਰ ਹੋ ਗਈ ਬੇਬੇ ਤੇਰੀ?
ਉਮਰ ਮੇਰੀ ਹੋ ਹੀ ਗਈ ਹੋਣੀ 60-70।
ਹਾਏ ਰੱਬਾ।
ਸਹੀ ਹੈ, ਸਹੀ ਹੈ।
ਤੇ ਹੁਣ ਹਾਂ ਤਾਂ ਬਾਹਰ ਨੂੰ ਕੋਈ ਨਾ, ਉਹ ਪਲਾਸਾਂ ਡੁੱਬੀਆਂ ਪਈਆਂ।
ਹਾਂ, ਔਖਾ ਹੋ ਗਿਆ।
ਮੈਂ ਤਾਂ ਨਾ ਕਿਸੇ ਦੇ ਅੱਜ ਕੱਲ੍ਹ ਵੜਨ ਵੀ ਕੋਈ ਨਹੀਂ ਦਿੰਦਾ। ਹਾਂ। ਸਵੇਰੇ ਉਹ ਦੂਰ ਗਈ ਹਾਂ, ਮਸੇ ਗਈ ਹਾਂ, ਵਿੱਚ ਚਿੱਕੜ ਦੇ। ਅੱਗੇ ਤਾਂ ਪਲਾਸੇ ਜਾਂਦੀ ਰਹਿੰਦੀ ਹੈ। ਹਾਂ। ਹੋਰ ਬਹੁਤ ਔਖਾ ਹੈ।
ਆਸਰਾ ਕਿਹਤੋਂ ਤੱਕਦੀ ਆ? ਸਰਕਾਰ ਤੋਂ ਤੱਕਦੀ ਆ, ਪ੍ਰਮਾਤਮਾ ਤੋਂ ਤੱਕਦੀ ਆ, ਕਿਹਤੋਂ?
ਅਸੀਂ ਤਾਂ ਪਰਮਾਤਮਾ ਤੇ ਤੱਕਦੇ ਆਂ, ਐਵੇਂ ਹੁਣ ਨਿਰਾ ਕਹੀ ਜਾਈਏ, ਮਹਾਰਾਜ ਦੇ ਨਾਂ ਲੈਂਦੇ ਆਂ। ਜੋ ਉਹਨੇ ਦੇਣਾ ਹੈ ਤੇ ਫਿਰ ਉਹਨੇ ਦੇਣਾ, ਹੁਣ ਅਸੀਂ ਐਵੇਂ ਵਾਧੂ ਕਹੀ ਜਾਈਏ।
ਸਹੀ ਹੈ।
ਹਾਂ, ਜੇ ਦੇਣਾ ਤੇ ਕਿਸੇ ਨੂੰ ਨਿਰਾ ਆਸਰਾ ਵੀ ਆਖੀ ਜਾਈਏ, ਚਲੋ।
ਇਹ ਬੇਬੇ ਫਿਰ ਵੀ ਕਿਤੇ ਨਾ ਕਿਤੇ ਸਬਰ 'ਚ ਆ, ਸਬਰ ਤੇ ਆ, ਸ਼ੁਕਰ ਵਿੱਚ ਆ।
ਹਾਂ, ਸ਼ੁਕਰ।
ਸਬਰ, ਸ਼ੁਕਰ। ਹਾਂ। ਇਹ ਜਿਹਦੇ ਅੰਦਰ ਹੈਗਾ ਆ, ਉਹ ਬੰਦਾ ਇਹੋ ਜਿਹੇ ਹਾਲਾਤਾਂ ਵਿੱਚ ਵੀ ਜੀਉ ਜਾਂਦਾ, ਸੰਨਾਂ 'ਚ ਵੀ ਜੀਉ ਜਾਂਦਾ ਤੇ ਮਹਿਲਾਂ 'ਚ ਵੀ ਜੀਉ ਜਾਂਦਾ। ਤੇ ਜਿਹਦੇ ਕੋਲ ਸਬਰ ਸੁਬਰ ਹੈ ਨਹੀਂਗਾ, ਉਹ ਸਿਕੰਦਰ ਵੀ ਇੱਥੋਂ ਕਹਿੰਦੇ ਵੀ ਦੁਨੀਆ ਵੱਢ ਕੇ ਤੁਰ ਗਿਆ ਤੇ ਉਹ ਖਾਲੀ ਹੱਥ ਗਿਆ।
ਨਾਂ ਲੈਂਦੇ ਆਂ, ਭਾਵੇਂ ਹੁਣ ਉਹ ਪਾਣੀ ਆਵੇ, ਭਾਵੇਂ ਚਲੋ ਮਾਲਕ ਦੇ ਜਿਵੇਂ ਹੁਕਮ ਹੈ ਉਹਦਾ। ਹੋਰ ਏਦਾਂ ਹੀ ਮੈਂ ਤਾਂ ਕਹਿੰਦੀ ਹਾਂ।
ਇੱਕ ਮੇਰਾ ਪੰਜਾਬ ਇਹ ਵੀ ਆ ਜੀ, ਕਿਰਪਾਨਾਂ ਤੋਂ, ਗੋਲੀਆਂ ਤੋਂ, ਬੜ੍ਹਕਾਂ ਤੋਂ, ਉਸ ਤੋਂ ਇਲਾਵਾ ਇੱਕ ਪੰਜਾਬ ਦੀ ਤਸਵੀਰ ਇਹ ਵੀ ਆ।
ਹਾਂ, ਕੋਈ
ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡੇ ਵਾਸਤੇ ਥੋੜ੍ਹੀ ਬਹੁਤੀ ਤਰਪਾਲ ਦੀ ਸੇਵਾ ਲੈ ਕੇ ਪਹੁੰਚੇ ਆਂ ਵੀ ਸਮਾਨ ਭਿੱਜਣ ਤੋਂ ਕੋਠਿਆਂ ਤੇ ਜੇ ਕਿਤੇ ਤੁਹਾਡਾ ਕੰਮ ਆ ਸਕੇ ਤਾਂ। ਆਪਣੀ ਸੰਸਥਾ ਹੈਗੀ ਆ ਲੋਕ ਇਨਸਾਫ ਮੰਚ ਤੇ।
ਤੁਹਾਡਾ ਧੰਨਵਾਦ ਜਿਹੜਾ ਸਾਡੇ ਡੁੱਬਿਆਂ ਦੇ ਆਣ ਕੇ ਪਤਾ ਲਾਉਣ ਲੱਗੇ।
ਹੁਣ ਇੱਧਰੋਂ ਦੇ ਕੇ ਚੱਲ ਜਾਂਦੇ ਆ। ਸਭ ਤੋਂ ਪਹਿਲਾਂ ਪਾਣੀ ਇਸ ਘਰੇ ਆਉਂਦਾ ਜੀ। ਹਾਂ।
ਪਾਣੀ ਕਾਫੀ ਉਤਰ ਗਿਆ। ਹੋਰ ਮਤਲਬ ਕੋਈ ਇੱਥੇ ਸਰਕਾਰੀ ਕੋਈ ਆਏ ਨੇ ਬੰਦੇ ਜਿਹੜੇ ਸਰਕਾਰ ਵਾਲੇ ਆ, ਕੋਈ ਸਹਾਇਤਾ ਲਈ? ਪੰਜਾਬੀ ਤੁਹਾਡੇ ਨਾਲ ਆ ਸਾਰੇ, ਠੀਕ ਹੈ ਜੀ।
ਲਓ ਜਨਾਬ, ਇੱਧਰ ਆ ਜਾਓ, ਇੱਧਰ ਆ ਜਾਓ। ਆਇਓ, ਆਇਓ, ਆਇਓ। ਕਿਵੇਂ ਆ? ਆ ਲਓ, ਤਰਪਾਲ ਤੁਹਾਨੂੰ ਦੇਣ ਲੱਗੇ ਆ, ਮਤਲਬ ਮਕਾਨ ਤੁਹਾਡਾ ਲੋੜ ਹੈ।
ਨਹੀਂ, ਇਹ ਅੱਡ ਨੇ, ਇਹਨਾਂ ਨੂੰ ਵੀ ਦਿਓ।
ਅੱਛਾ ਜੀ, ਇਹ ਅੱਡ ਆ।
ਇਹਦਾ ਘਰ ਉਹ ਆ, ਇਹਨਾਂ ਦਾ।
ਆ ਦੇ ਦਿਓ, ਫੜਾ ਦਿਓ।
ਬਸ ਠੀਕ ਹੈ ਜੀ, ਹੋ ਗਿਆ। ਹਾਂ, ਇੱਥੇ ਨਹੀਂ ਕਦੇ ਲੇਡੀ। ਇੱਥੇ, ਹਾਂ, ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ। ਆ ਜਾ ਵੀਰੇ। ਅੱਛਾ, ਅੱਛਾ।
ਇਹ ਦੋ ਇੱਥੇ।
ਸੌਰੀ। ਕੋਈ ਗੱਲ ਨਹੀਂ, ਕੋਈ ਨਹੀਂ, ਦੋ ਦੂੰਗਾ ਮੈਂ। ਇੱਥੇ ਇੱਕ ਤਰਪਾਲ ਹੈ ਜੀ, ਇੱਕ ਤਰਪਾਲ ਹੈ ਜੀ। ਤੁਸੀਂ ਫੜ ਲਓ। ਭੈਣੇ, ਤਰਪਾਲ ਦੀ ਸੇਵਾ ਲੈ ਕੇ ਆਇਆ, ਤੁਹਾਡੇ ਕੀ ਲੋੜ ਪਈ ਤਾਂ ਤੇ, ਹਾਂ ਹਾਂ, ਮਾਤਾ ਨੂੰ ਫੜਾ ਦਿਓ, ਭੈਣਾਂ ਨੂੰ ਫੜਾ ਦਿਓ, ਕੋਈ ਮਰਜ਼ੀ ਫੜਾ ਦਿਓ। ਬੇਬੇ 80-90 ਲੱਗਦੀ ਆ। ਹਾਂਜੀ। Sorry, sorry, sorry. ਇਹਨਾਂ ਜਿਹੜਾ ਬਾਹਲਾ ਔਖਾ ਆ ਹਨਾ। ਭੈਣ ਜੀ, ਤਰਪਾਲ ਦੀ ਸੇਵਾ ਲੈ ਕੇ ਆਏ ਆ। ਚਲੋ ਤੁਸੀਂ ਉੱਪਰ ਢਕਿਆ ਹੀ ਹੋਇਆ ਜਿਵੇਂ ਕਰਕੇ, ਤੇ ਜੇ ਸਮਾਨ ਜੇ ਬਾਹਰ ਕੱਢਣਾ ਪੈ ਗਿਆ, ਉਹ ਫਿਰ ਤੰਬੂ ਤਾਣਨਾ ਪਊਗਾ ਨਾ ਜੀ। ਆਹ ਤਰਪਾਲ ਫੜ ਲਓ ਜੀ। ਫੜਾਓ ਭੈਣ ਜੀ। ਸੱਜਣੋ ਜੀ ਮੇਰੀ, ਹਾਂਜੀ, ਹਾਂਜੀ। ਗੁੱਡੀ, ਤਰਪਾਲ ਫੜ ਲਿਓ, ਤੁਹਾਨੂੰ ਜੋ ਐਮਰਜੈਂਸੀ ਲੋੜ ਪਈ ਸਮਾਨ ਨੂੰ ਢੱਕਣ ਦੀ, ਤਾਂ ਸੇਵਾ ਲੈ ਕੇ ਆਏ ਸਾਰੀ। ਇਹ ਸਤਨਾਮ ਕਾ ਕਰਨੀ ਗਾ? ਜਿਹੜਾ ਬਾਈ ਉਹ ਸਿੰਘ।
ਆ ਜਾਓ ਜੀ।
ਔਖਾ ਕਰਤਾ ਪਾਣੀ ਨੇ, ਪਾਣੀ ਨੇ ਮੈਂ ਕਿਹਾ ਔਖਾ ਕਰਤਾ ਬੜਾ। ਆਹ ਤਰਪਾਲ ਦੀ ਸੇਵਾ ਲੈ ਕੇ ਆਏ ਆ, ਕਿਤੇ ਤੁਹਾਨੂੰ ਕਿਤੇ ਕੰਮ ਆ ਜਾਵੇ ਤਾਂ ਜ਼ਰੂਰ ਵਰਤਿਓ। ਹਾਂਜੀ, ਹਾਂਜੀ, ਹਾਂਜੀ।
ਆਏ ਨੇ ਕਾਮਰੇਡ ਸਾਹਿਬ, ਲੋਕ ਮੰਚ।
ਸਰਪੰਚ ਸਾਹਿਬ, ਲੋਕ ਇਨਸਾਫ ਮੰਚ ਵੱਲੋਂ ਜਿੰਨਾ ਵੀ ਤਿਲ ਫੁੱਲ ਲੈ ਕੇ ਹੜ੍ਹ ਪੀੜਤ ਲੋਕਾਂ ਦੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਗਈ ਆ, ਤੁਸੀਂ ਇਹ ਜਿੰਨਾ ਵੀ ਸੇਵਾ ਦਾ ਕਾਰਜ ਵੇਖਿਆ, ਤੁਸੀਂ ਆਪਣੇ ਕੀਮਤੀ ਸ਼ਬਦਾਂ ਵਿੱਚ ਕੀ ਕਹਿਣਾ ਚਾਹੋਗੇ?
ਲੋਕ ਇਨਸਾਫ ਮੰਚ ਫਿਲੌਰ ਦਾ ਸਾਰੇ ਪਿੰਡ ਵਾਲੇ ਬਹੁਤ ਧੰਨਵਾਦ ਕਰ ਰਹੇ ਆ ਕਿ ਉਹਨਾਂ ਨੇ ਦੁੱਖ ਦੀ ਘੜੀ ਵਿੱਚ ਸਾਥ ਦਿੱਤਾ।
ਇਨਸਾਨੀਅਤ ਦੀ ਮਿਸਾਲ ਅੱਜ ਪੂਰੀ ਪੰਜਾਬੀਅਤ ਕੌਮ ਨੇ ਇਹ ਮਾੜੇ ਹਾਲਾਤਾਂ ਵਿੱਚ ਦਿਖਾਈ ਆ। ਵੱਡੇ ਵੀਰ ਰਾਮੀਦਾਸ ਜੀ, ਮੈਂ ਪੁੱਛਣਾ ਚਾਹਾਂਗਾ ਕਿ ਜੋ ਆਪਾਂ ਤਿਲ ਫੁੱਲ ਲੈ ਕੇ ਲੋਕ ਇਨਸਾਫ ਮੰਚ ਵੱਲੋਂ ਆਪਾਂ ਇੱਥੇ ਹੜ੍ਹ ਪੀੜਤ ਲੋਕਾਂ ਦੇ ਨਾਲ ਖੜ੍ਹੇ ਆ, ਇਸ ਵਿੱਚ ਟੀਮ ਵਰਕ ਕਿਵੇਂ ਰਿਹਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਤੀਸਰਾ ਦਿਨ ਹੈ ਤਰਪਾਲਾਂ ਦੀ ਸੇਵਾ ਕਰਦੇ ਹੋਏ ਲੋਕ ਇਨਸਾਫ ਮੰਚ ਵੱਲੋਂ, ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਹੁਕਮਨਾਮਾ ਹੈ, ਇੰਦਰਪੁਰੀ ਲੱਖ ਰਾਜ ਨੀਰ ਭਰਾਵਣੀ। ਕਹਿੰਦੇ ਜਿਹੜੇ ਲੋਕ ਪਾਣੀ ਦੀ ਸੇਵਾ ਕਰਦੇ ਆ, ਉਹ ਲੱਖਾਂ ਹੀ ਇੰਦਰਪੁਰੀ ਸੁੱਖ ਪ੍ਰਾਪਤ ਕਰਦੇ ਆ। ਦਾਸ ਸਮਝਦਾ ਇਹ ਪਾਣੀ ਤੋਂ ਬਚਣ ਲਈ ਸੇਵਾ ਕੀਤੀ ਜਾ ਰਹੀ ਲੋਕ ਇਨਸਾਫ ਮੰਚ ਵੱਲੋਂ। ਇਹਨਾਂ ਨੂੰ ਵੀ ਸਤਿਗੁਰੂ ਕਿਰਪਾ ਕਰੇ, ਇੰਦਰਪੁਰੀ ਦੇ ਲੱਖਾਂ ਹੀ ਸੁੱਖ ਨਿਵਾਜੇ। ਅੱਗੇ ਉਹਨਾਂ ਕਿਹਾ, ਲੱਖ ਸੁਰਗ ਸਰਤਾਜ ਗਲਾ ਪਿਹਾਵਣੀ। ਲੱਖਾਂ ਹੀ ਸਵਰਗ ਦੇ ਸੁੱਖ ਮਿਲਦੇ ਆ ਜਿਹੜੇ ਲੋਕ ਲੰਗਰ ਦੀ ਸੇਵਾ ਕਰਦੇ ਆ, ਔਰ ਇਹ ਲੰਗਰ ਦੀ ਸੇਵਾ 'ਚ ਵੀ ਯੋਗਦਾਨ ਪਾ ਰਹੇ ਆ। ਲੱਖਾਂ ਹੀ ਸੁਰਗਾਂ ਦੇ ਸੁੱਖ ਇਹਨਾਂ ਨੂੰ ਪ੍ਰਾਪਤ ਹੋਣ। ਰਿੱਧ ਸਿੱਧ ਨਿੱਧ ਲੱਖ ਰਾਜ ਚੁੱਲ੍ਹ ਝੁਕਾਵਣੀ। ਕਹਿੰਦੇ ਜਿਹੜੇ ਗੁਰਸਿੱਖ ਚੁੱਲ੍ਹ 'ਚ ਲੱਕੜਾਂ ਲਾਉਣ ਦੀ ਸੇਵਾ ਕਰਦੇ ਆ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਨਿੱਧੀਆਂ ਦੇ ਸੁੱਖ ਮਿਲਦੇ ਆ। ਤੋ ਸਾਰੇ ਹੀ ਸੁੱਖਾਂ ਨਾਲ ਪ੍ਰਮਾਤਮਾ ਲੋਕ ਇਨਸਾਫ ਮੰਚ ਦੀ ਟੀਮ ਨੂੰ ਨਿਵਾਜੇ। ਔਰ ਪਰਸੋਂ ਤੋਂ ਹੀ ਇਹ ਲੋਕ ਇਨਸਾਫ ਮੰਚ ਦੀ ਟੀਮ ਤਰਪਾਲਾਂ ਦੀ ਸੇਵਾ ਕਰ ਰਹੀ ਹੈ। ਔਰ ਫਿਲੌਰ ਵਿੱਚ ਗੜਾ ਤੋਂ, ਸੰਤੋਖਪੁਰ ਮਹੱਲਾ ਚੋਂ, ਰਵਿਦਾਸਪੁਰਾ ਤੋਂ ਘੱਟੋ ਘੱਟ 500 ਪਰਿਵਾਰਾਂ ਦੇ ਕਰੀਬ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਗਈਆਂ ਛੱਤਾਂ ਢੱਕਣ ਲਈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰਾਂ ਦੀਆਂ ਭੈਣਾਂ ਵਿਧਵਾ ਸੀ ਜਾਂ ਜਿਹੜੇ ਬਹੁਤ ਜ਼ਿਆਦਾ ਗਰੀਬ ਸੀ, ਜਿਹੜੇ ਤਰਪਾਲ ਵੀ ਨਹੀਂ ਖਰੀਦ ਸਕਦੇ ਸੀ, ਉਹਨਾਂ ਦੀਆਂ ਛੱਤਾਂ ਚੋ ਰਹੀਆਂ ਸੀ। ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਸੀ, ਜਿਨ੍ਹਾਂ ਦੇ ਦੁੱਖ ਨੂੰ ਮਹਿਸੂਸ ਕਰਦੇ ਹੋਏ ਲੋਕ ਇਨਸਾਫ ਮੰਚ ਦੀ ਟੀਮ ਨੇ ਉਹਨਾਂ ਨੂੰ ਤਰਪਾਲਾਂ ਦੀ ਸੇਵਾ ਕੀਤੀ। ਔਰ 150 ਦੇ ਕਰੀਬ ਗੰਨਾ ਪਿੰਡ ਵਿਖੇ ਘਰ ਸੀ ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੂੰ ਲੋਕ ਇਨਸਾਫ ਮੰਚ ਦੀ ਟੀਮ ਨੇ ਤਰਪਾਲਾਂ ਦੀ ਸੇਵਾ ਕੀਤੀ। ਔਰ ਅੱਜ ਮੌ ਸਾਹਿਬ ਧੁੱਸੀ ਬੰਨ੍ਹ ਤੇ ਆਏ ਆ, 28 ਪਰਿਵਾਰਾਂ ਨੂੰ ਇੱਥੇ ਤਰਪਾਲਾਂ ਦੀ ਸੇਵਾ ਕੀਤੀ ਗਈ ਲੋਕ ਇਨਸਾਫ ਮੰਚ ਵੱਲੋਂ। ਔਰ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਇਹ ਲੋਕ ਇਨਸਾਫ ਮੰਚ ਦੁਨਿਆਵੀ ਲੋਕਾਂ ਦੀ ਇੱਦਾਂ ਹੀ ਦੁਨੀਆ 'ਚ ਸੇਵਾ ਕਰਦਾ ਰਹੇ, ਕਿਉਂਕਿ ਸੇਵਾ ਹੀ ਸਭ ਤੋਂ ਵੱਡਾ ਇਨਸਾਨੀਅਤ ਦਾ ਫਰਜ਼ ਬਣਦਾ ਹੈ। ਔਰ ਆਸ਼ੀਰਵਾਦ ਦਿਓ, ਇੱਦਾਂ ਹੀ ਲੋਕ ਇਨਸਾਫ ਮੰਚ ਦੀ ਟੀਮ ਸੇਵਾ ਕਰਦਾ ਰਹੇ। ਧੰਨਵਾਦ ਜੀ।
ਇੱਕ ਨੌਜਵਾਨ ਹੋਣ ਦੇ ਨਾਤੇ ਵੱਡੇ ਵੀਰ ਸੁਨੀਲ ਜੀ, ਜੋ ਇੱਥੇ ਖਹਿਰਾ ਬੇਟ ਪਿੰਡ ਵਿੱਚ 28 ਤਰਪਾਲਾਂ ਦੀ ਸੇਵਾ ਇੱਕ ਪਾਸੇ ਤੇ ਅੱਗੇ ਹੋਰ ਕੋਈ 18 ਤਰਪਾਲਾਂ ਦੀ ਸੇਵਾ ਜਿੱਥੇ ਜਾਰੀ ਆ, ਤੁਸੀਂ ਨੌਜਵਾਨ ਯੰਗ ਬਲੱਡ ਜਿਹੜਾ ਇਹ ਪੰਜਾਬ ਹੈਗਾ, ਜਿਸ ਪੰਜਾਬ ਦੀ ਉਹ ਨੌਜਵਾਨ ਪੀੜ੍ਹੀ ਨੂੰ ਵਿਹਲੜ ਕਿਹਾ ਜਾਂਦਾ, ਨਸ਼ੇੜੀ ਕਿਹਾ ਜਾਂਦਾ, ਖਬਰਾਂ ਵਿੱਚ ਸਾਰੇ ਪਾਸੇ ਭੰਡਿਆ ਜਾਂਦਾ, ਕੀ ਉਸ ਦੇ ਮੁਤੱਲਕ ਤੁਸੀਂ ਕਿੰਨਾ ਕੁ ਉਸ ਨੂੰ ਕੰਪੇਅਰ ਕਰਕੇ ਵੇਖਦੇ ਹੋ ਕਿ ਵਾਕਈ ਨੌਜਵਾਨ ਪੰਜਾਬ ਦਾ ਵਿਹਲੜ ਹੈਗਾ ਆ ਜਾਂ ਸੇਵਾ ਭਾਵਨਾ ਤੇ ਜਿੱਥੇ ਕਿ ਆਫਤ ਪੈਂਦੀ ਆ, ਭੀੜ ਪੈਂਦੀ ਆ, ਨਹੀਂ ਖੜਦਾ?
ਇਹ ਗੱਲ ਭਾਜੀ ਬਿਲਕੁਲ ਝੂਠ ਹੈ ਕਿ ਜਿਹੜਾ ਪੰਜਾਬ ਦਾ ਨੌਜਵਾਨ ਆ ਉਹ ਵਿਹਲੜ ਆ, ਉਹ ਨਸ਼ੇੜੀ ਆ, ਇੱਦਾਂ ਦੀ ਕੋਈ ਗੱਲ ਨਹੀਂ। ਕੁਛ ਚੁਣਿੰਦਾ ਲੋਕਾਂ ਦੇ ਇਹੋ ਜਿਹੇ ਕੰਮਾਂ ਕਰਕੇ ਸਾਰੇ ਪੰਜਾਬ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ। ਸਾਰਾ ਪੰਜਾਬ ਜੋ ਬਹੁਤ ਹੀ ਮਿਹਨਤੀ ਹੈ ਤੇ ਬਹੁਤ ਹੀ ਸਟਰਗਲ ਵਾਲਾ ਆ, ਇੱਕ ਦੂਜੇ ਦੇ ਨਾਲ ਖੜਨ ਵਾਲਾ ਆ, ਜੋ ਕਿ ਹੁਣ ਅਸੀਂ ਦੇਖ ਹੀ ਰਹੇ ਹਾਂ ਦੁੱਖ ਦੀ ਘੜੀ ਦੇ ਵਿੱਚ ਹੜ੍ਹ ਆਏ ਹੋਏ ਹਨ। ਪੰਜਾਬ ਦੇ ਤਕਰੀਬਨ 10 ਜ਼ਿਲ੍ਹੇ ਡੁੱਬੇ ਹੋਏ ਹਨ ਤੇ ਜਿਹੜਾ ਪੰਜਾਬ ਦਾ ਬਾਕੀ ਹਿੱਸਾ ਹੱਲੇ ਬਿਲਕੁਲ ਠੀਕ ਹੈ, ਸੁਰੱਖਿਅਤ ਹੈ, ਉਹ ਉਹਨਾਂ ਜ਼ਿਲ੍ਹਿਆਂ ਦੇ ਨਾਲ ਹਿੱਕ ਤਾਣ ਕੇ ਖੜ੍ਹਾ ਆ ਤੇ ਸੇਵਾ ਦੇ ਵਿੱਚ ਯੋਗਦਾਨ ਪਾ ਰਿਹਾ, ਇੱਕ ਦੂਜੇ ਦਾ ਸਾਥ ਦੇ ਰਿਹਾ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਵਿਹਲੜ ਕਹਿਣਾ, ਨਸ਼ੇੜੀ ਕਹਿਣਾ, ਇਹ ਕੋਈ ਯੋਗ ਗੱਲ ਨਹੀਂ ਬਣਦੀ ਹੈ, ਕਿਉਂਕਿ ਅਸੀਂ ਹੁਣ ਜਿੱਥੇ ਖੜ੍ਹੇ ਹਾਂ, ਇਹ ਧੂਸੀ ਬੰਨ੍ਹ ਹੈ, ਜਿਹੜਾ ਕਿ ਮੌ ਸਾਹਿਬ ਦੇ ਲਾਗੇ ਪੈਂਦਾ ਹੈ, ਖਹਿਰਾ ਬੇਟ ਪਿੰਡ। ਇੱਥੇ ਅਸੀਂ ਦੇਖ ਰਹੇ ਹਾਂ ਕਿ ਇਹ ਜੋ ਘਰਾਂ ਦੇ ਹਾਲਾਤ ਆ, ਇੰਨੇ ਕੁ ਮਾੜੇ ਹਨ ਕਿ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਆ ਕੇ ਖੜ੍ਹ ਚੁੱਕਾ ਹੈ। ਛੱਤਾਂ ਚੋਂ ਚੋਂ ਕੇ ਜੋ ਇਹਨਾਂ ਦੇ ਅੰਦਰੋਂ ਕਮਰੇ ਕੱਚੇ ਹਨ, ਉਹ ਬਿਲਕੁਲ ਗਾਰਾ ਬਣ ਚੁੱਕਾ ਹੈ। ਪਰ ਜੋ ਇੱਥੇ ਦੇ ਲੋਕ ਹਨ, ਉਹ ਇੰਨੇ ਜਜ਼ਬੇ ਵਾਲੇ ਹਨ ਕਿ ਉਹਨਾਂ ਦਾ ਜਿਹੜਾ ਹੌਸਲਾ ਹੈ ਬਿਲਕੁਲ ਨਹੀਂ ਟੁੱਟਿਆ ਹੈ, ਬਿਲਕੁਲ ਸੰਘਰਸ਼ ਕਰ ਰਹੇ ਹਨ, ਜੋ ਆਪਣੀ ਜ਼ਿੰਦਗੀ ਦੀ ਲੜਾਈ ਉਹ ਲੜ ਰਹੇ ਹਨ। ਤੇ ਅਸੀਂ ਦੇਖ ਰਹੇ ਹਾਂ ਕਿ ਇੱਥੇ ਦੇ ਜੋ ਬੱਚੇ ਹਨ, ਨੌਜਵਾਨ ਹਨ, ਉਹਨਾਂ ਦਾ ਪੜ੍ਹਾਈ ਵਿੱਚ ਬਹੁਤ ਧਿਆਨ ਹੈ। ਬੱਚੇ ਕਈ ਗ੍ਰੈਜੂਏਟ ਹਨ, ਕੋਈ ਪਲੱਸ 2 ਕਰ ਰਿਹਾ ਹੈ, ਕੋਈ ਪੰਜਵੀਂ ਕਰ ਰਿਹਾ, ਕੋਈ ਅੱਠਵੀਂ ਕਰ ਰਿਹਾ ਹੈ। ਕਹਿਣ ਤੋਂ ਭਾਵ ਕਿ ਜੋ ਨਸ਼ੇੜੀ ਕਹਿਣਾ, ਵਿਹਲੜ ਕਹਿਣਾ, ਉਹ ਬਿਲਕੁਲ ਹੀ ਯੋਗ ਗੱਲ ਨਹੀਂ ਹੋਵੇਗੀ ਪੰਜਾਬ ਦੇ ਨੌਜਵਾਨੀ ਵਾਸਤੇ।
ਨੌਜਵਾਨ ਦੋ ਸ਼ਬਦ ਇਹੀ ਆ ਕਿ ਪੰਜਾਬੀਆਂ ਦੇ ਬਲੱਡ ਵਿੱਚ ਭਾਵਨਾ ਵੀ ਹੈਗੀ ਆ, ਬਗਾਵਤ ਵੀ ਹੈਗੀ ਆ, ਕ੍ਰਾਂਤੀ ਵੀ ਹੈਗੀ ਆ। ਵਕਤ ਨੇ ਜਦੋਂ ਜਦੋਂ ਵੀ ਇਹ ਪੰਜਾਬੀ ਬਲੱਡ ਨੂੰ ਵੰਗਾਰਿਆ, ਪੰਜਾਬੀ ਉਸੇ ਰੂਪ ਚ ਦੁੱਗਣਾ ਹੋ ਕੇ ਟੱਕਰਿਆ।